ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat shree akal. ਔਰ ਕਿੱਦਾਂ, ਠੀਕ ਠਾਕ ਹੋ? ਮੈਨੂੰ ਵੀ ਤੁਸੀਂ ਠੀਕ, ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ 15 ਅਪ੍ਰੈਲ ਹੋ ਗਈ ਆ ਤੇ ਦਿਨ ਸੋਮਵਾਰ ਦਾ ਆ। ਤੇ ਕੰਮ ਕਾਰ ਮੈਂ ਨਿਬੇੜ ਲਏ ਘਰ ਦੇ, ਦਾਲ ਪਾਣੀ ਬਣਾ ਲਿਆ ਤੇ ਸਫਾਈ ਵੀ ਕਰ ਲਈ, ਸਾਫ਼ ਸਫਾਈ। ਕੱਪੜੇ ਕੁੱਪੜੇ ਹਜੇ ਮੇਰੇ ਧੋਣ ਵਾਲੇ ਪਏ ਆ ਤੇ ਉਹ ਮੈਂ ਧੋਣੇ ਆ ਹਜੇ। ਤੇ ਅੱਜ ਮੈਨੂੰ ਇੰਨੀ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ। ਤੇ ਤੁਸੀਂ ਟਾਈਟਲ ਤੇ ਥੰਬਨੇਲ ਦੇਖ ਕੇ ਸਮਝ ਗਏ ਹੋਵੋਗੇ ਮੈਂ ਕਿਸ ਗੱਲ ਤੇ ਵੀਡੀਓ ਬਣਾਈ ਅੱਜ। ਬੜੀ ਖੁਸ਼ੀ ਆ ਮੈਨੂੰ, ਬਹੁਤ ਬਹੁਤ ਜ਼ਿਆਦਾ thank you YouTube family the, YouTube team ਦਾ, ਜਿਹੜੇ ਕਿ ਮੇਰੀਆਂ ਵੀਡੀਓ ਇੰਨੇ ਲੋਕਾਂ ਤੱਕ ਪਹੁੰਚਾਉਂਦੇ, ਥੰਬਨੇਲ ਪਹੁੰਚਾਉਂਦੇ ਆ। ਤੇ ਟੀਮ ਦਾ ਬਹੁਤ ਬਹੁਤ thank you, thank you ਜ਼ਿਆਦਾ ਜ਼ਿਆਦਾ, ਹੈ ਨਾ। ਤੇ ਵੀ ਮੇਰੇ ਚੈਨਲ ਨੂੰ ਪਸੰਦ ਕਰਦੇ ਆ, ਮੇਰੀ ਵੀਡੀਓ ਨੂੰ ਪਸੰਦ ਕਰਦੇ ਆ, ਵੀ ਜੋ ਮੈਂ ਪੇਂਡੂ ਵੀਡੀਓ ਲੈ ਕੇ ਆਉਂਦੀ ਹਾਂ, ਸਿੰਪਲ ਸਾਦੀਆਂ ਜਿਹੀਆਂ ਵੀਡੀਓ ਹੁੰਦੀਆਂ ਮੇਰੀਆਂ, ਉਹਨਾਂ ਨੂੰ ਪਸੰਦ ਕਰਦੇ ਆ। ਤੇ ਇੱਦਾਂ ਦਾ ਕੁਛ ਸ਼ੋਸ਼ੇਬਾਜ਼ੀ ਨਹੀਂ ਹੁੰਦੀ, ਕੁਛ ਨਹੀਂ ਹੁੰਦੀ ਹੈਗੀ ਤੇ ਬਿਲਕੁਲ ਨੋਰਮਲ ਜਿਹੀ ਵੀਡੀਓ ਹੁੰਦੀਆਂ ਮੇਰੀਆਂ, ਪਸੰਦ ਕਰਦੇ ਆ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਮੈਂ ਕਰਦੀ ਹਾਂ। ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਪਿਆਰ ਦਿੰਦੇ ਆ ਵੀ ਬਹੁਤ ਜ਼ਿਆਦਾ ਆ। ਤੇ ਮੈਂ ਆਪਣੇ ਆਪ ਇੰਨੇ ਯੋਗ ਸਮਝਿਆ ਨਹੀਂ ਸੀਗਾ ਜਿੰਨੇ ਯੋਗ ਤੁਸੀਂ ਮੈਨੂੰ ਬਣਾਇਆ। ਤੇ ਬਹੁਤ ਬਹੁਤ ਜ਼ਿਆਦਾ thank you ਤੁਹਾਡਾ। ਤੇ ਬੜੀ ਖੁਸ਼ੀ ਹੋਈ ਮੈਨੂੰ ਦੇਖ ਕੇ 600 ਮੇਰਾ ਸਬਸਕ੍ਰਾਈਬ ਹੋ ਰਿਹਾ ਹੈਗਾ, ਹੋਰ ਰਹਿ ਗਿਆ, ਔਰ 400 ਰਹਿ ਗਿਆ। ਤੇ ਤੁਹਾਡੀ ਹੈਲਪ ਦੇ ਨਾਲ ਹੀ ਮੈਂ 1K subscribe ਮੇਰਾ ਕਰਾ ਦਿਓ। ਤੇ ਬਸ ਇੱਦਾਂ ਹੀ ਹੌਲੀ ਹੌਲੀ ਮਿਹਨਤ ਕਰਦੇ ਜਾਵਾਂਗੇ। ਦੇਖੋ ਜੀ, ਕਹਿਣਾ ਬਹੁਤ ਸੌਖਾ ਆ, ਵੀਡੀਓ ਬਣਾਉਂਦੀ ਆ ਕੁਲਵੀਰ, ਵੀਡੀਓ ਬਣਾਉਂਦੀ ਆ, ਪਾਉਂਦੀ ਆ ਨਾ, ਬਹੁਤ ਔਖਾ ਕੰਮ ਆ ਇਹ। ਵੀਡੀਓ ਪਹਿਲਾਂ ਆਪਾਂ ਐਡ ਕਰ, ਮਤਲਬ ਵੀਡੀਓ ਬਣਾਉਣੀ ਹੈ ਨਾ, ਵੀ ਕੈਮਰਾ ਸੈੱਟ ਕਰਨਾ, ਵੀ ਕਿੱਦਾਂ ਕੈਮਰਾ ਸੈੱਟ ਹੈ ਜਾਂ ਕਿੱਦਾਂ ਕਿੱਦਾਂ ਨਹੀਂ ਹੈ, ਕਿੱਦਾਂ ਆਪਾਂ ਬੋਲਣ ਦਾ ਕੀ ਸਟਾਈਲ ਆਪਣਾ ਹੈਗਾ। ਵੀਡੀਓ ਬਣਾ ਲਈ, ਵੀਡੀਓ ਬਣਾਉਣ ਤੋਂ ਬਾਅਦ ਫਿਰ ਆਪਾਂ ਜਦੋਂ ਐਡਿਟ ਕਰਨੀ ਹੈ, 2-2.5 ਘੰਟੇ ਲੱਗ ਜਾਂਦੇ ਆ। ਤੇ ਆਪਾਂ ਬਹੁਤ ਮਿਹਨਤ ਲੱਗਦੀ ਹੈ, ਕੋਈ ਵੀ ਕੰਮ ਲਾ ਲਓ, ਕੋਈ ਵੀ ਖੇਤੀਬਾੜੀ ਦਾ ਲਾ ਲਓ ਜਾਂ ਕੋਈ ਮਕੈਨਿਕ ਦਾ ਲਾ ਲਓ, ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਦੇਖੋ ਜੀ, ਮਿਹਨਤ ਕਰਕੇ ਵਾਹਿਗੁਰੂ ਤਰੱਕੀ ਦੇ ਦੇਵੇ ਨਾ, ਉਹ ਮਿਹਨਤ ਵੀ ਇੱਕ ਨਾ ਖੰਡ ਵਰਗੀ ਲੱਗਦੀ ਆ। ਸੋ ਇਹ ਗੱਲ ਆ। ਤੇ ਮਿਹਨਤ ਕਰੋ, ਸੱਚੇ ਮਨ ਨਾਲ ਕਰੋ, ਮਿਹਨਤ ਸੱਚੀ ਕਰੋ ਤੇ ਝੂਠ ਵਿੱਚ ਵਿਸ਼ਵਾਸ ਨਾ ਰੱਖੋ, ਹੈ ਨਾ, ਜੋ ਹੈਗਾ ਸੱਚ ਆ। ਤੇ ਮਿਹਨਤ ਚਲੋ ਕਰਨਾ ਆਪਣਾ ਫਰਜ਼ ਆ, ਬਾਕੀ ਵਾਹਿਗੁਰੂ ਨੇ ਜੋ ਫਲ ਦੇਣਾ ਉਹਨੇ ਦੇ ਦੇ ਹੀ ਦੇਣਾ ਆ। ਤੇ ਬਸ ਚੱਲਦੇ ਜਾਓ, ਚੱਲਦੇ ਜਾਓ, ਚੱਲਦੇ ਜਾਓ, ਮਿਹਨਤ ਕਰਦੇ ਜਾਓ ਤੇ ਵਾਹਿਗੁਰੂ ਆਪੇ ਰੰਗ ਭਾਗ ਲਾ ਦਿੰਦਾ ਆ। ਤੇ ਤੁਹਾਡੀ ਹੈਲਪ ਸਪੋਰਟ ਦੇ ਨਾਲ ਹੀ ਆ ਬਸ, ਤੇ ਹੋਰ ਇਨਸਾਨ ਇਕੱਲਾ ਤਾਂ ਕੁਛ ਵੀ ਨਹੀਂ ਹੈਗਾ। ਤੇ ਬਹੁਤ ਜ਼ਿਆਦਾ ਧੰਨਵਾਦ ਮੈਂ ਕਰਦੀ ਹਾਂ। ਤੁਸੀਂ ਕਹਿਣਾ ਵਾਰ-ਵਾਰ ਇੱਕੋ ਗੱਲ ਕਰੀ ਜਾਂਦੀ ਹੈ।
ਹਾਂਜੀ, thank you ਸਭ ਤੋਂ ਪਹਿਲਾਂ YouTube ਦਾ, YouTube team ਦਾ, ਅਤੇ ਜਿਹੜੇ ਸਾਡੇ ਵੀਡੀਓ ਨੂੰ, ਥੰਬਨੇਲ ਨੂੰ ਇੰਨਾ ਲੋਕਾਂ, ਲੱਖਾਂ ਲੋਕਾਂ ਤੱਕ ਪਹੁੰਚਾਉਂਦੇ ਆ, ਉਹ ਸਾਨੂੰ ਕਲਿੱਕ ਕਰਦੇ, ਦੇਖਦੇ ਆ, ਪਸੰਦ ਕਰਦੇ ਆ ਨਾ। ਬਹੁਤ ਬਹੁਤ YouTube family ਦਾ ਇੰਨਾ ਧੰਨਵਾਦ ਕਰਦੀ ਮੈਂ, ਵਾਰ-ਵਾਰ ਕਰਦੀ ਹਾਂ ਵੀ ਬਸ ਇੱਦਾਂ ਸਾਡੀ ਸਪੋਰਟ ਬਣੀ ਰਹੋ, ਹੈ ਨਾ। ਅਤੇ ਇੱਥੇ ਆ ਗਈ ਹੁਣ ਮੈਂ ਨਾ ਮੂੰਹ ਨੂੰ ਧੋ ਲਿਆ ਸਿੰਪਲ ਪਾਣੀ ਦੇ ਨਾਲ, ਧੋ ਕੇ ਅਤੇ ਫਿਰ ਮੈਂ ਨਾ ਦਹੀਂ ਮਤਲਬ ਵਰਤਿਆ, ਉਹ ਵੀ ਘਰ ਦਾ ਹੋਇਆ, ਮਤਲਬ ਜਿਹੜਾ ਘਰ ਦਾ ਜੰਮਿਆ ਹੋਇਆ ਦਹੀਂ ਬਹੁਤ ਵਧੀਆ ਹੁੰਦਾ ਆ। ਅਤੇ ਆਪਾਂ ਦੁਕਾਨੋਂ ਲਿਆਉਂਦੇ ਹਾਂ ਤਾਂ ਉਹ ਚੀਜ਼ ਨਹੀਂ ਹੁੰਦੀ ਗੀ। ਜੇ ਦਹੀਂ ਘਰ ਦਾ ਹੋਵੇ ਤਾਂ ਬਹੁਤ ਵਧੀਆ ਗੱਲ ਆ, ਜੇ ਨਾ ਹੋਵੇ ਕੋਈ ਗੱਲ ਨਹੀਂ, ਉਹ ਵੀ ਚੱਲੂਗਾ। ਅਤੇ ਦੇਖੋ ਜੀ, ਹਾਂਜੀ, ਜਿੱਦਾਂ ਮੂੰਹ 'ਤੇ ਦਾਗ ਹੋ ਗਏ, ਛਾਈਆਂ ਹੋ ਗਈਆਂ, ਧੱਬੇ ਜਿਹੇ ਹੋ ਗਏ, ਅਤੇ ਇਸ ਚੀਜ਼ ਤੋਂ ਬਹੁਤ ਵਧੀਆ ਟ੍ਰਿਕ ਆ ਇਹ, ਅਤੇ ਤੁਸੀਂ ਵੀ ਵਰਤ ਕੇ ਦੇਖਿਓ। ਪਹਿਲਾਂ ਮੈਂ ਆਪਣੇ ਆਪ ਯੂਜ਼ ਕੀਤਾ ਆ ਵੀ ਕਿੱਦਾਂ ਦਾ ਮੈਨੂੰ ਸਹੀ ਰਿਹਾ। ਮੈਨੂੰ ਤਾਂ ਰਿਜ਼ਲਟ ਬਹੁਤ ਵਧੀਆ ਲੱਗਾ ਇਹਦਾ, ਬਹੁਤ ਸੋਹਣਾ ਰਿਜ਼ਲਟ ਆਇਆ ਕਿ ਕੋਈ ਖਰਚਾ ਨਹੀਂ ਹੈਗਾ, ਕੋਈ ਮਹਿੰਗਾ ਨਹੀਂ ਖਰਚਾ ਹੈਗਾ, ਕੋਈ ਔਖਾ ਨਹੀਂ ਹੈਗਾ ਵੀ ਅਸੀਂ ਕਿੱਦਾਂ ਚੀਜ਼ ਲਿਆਵਾਂਗੇ ਜਾਂ ਕਿੱਦਾਂ ਵੀ ਆ। ਅਤੇ ਬਹੁਤ ਸਿੰਪਲ ਤਰੀਕਾ ਹੈ। ਤੁਸੀਂ ਵੀ ਮੇਰੇ ਭੈਣਾਂ ਜ਼ਰੂਰ ਦਾਗ ਧੱਬੇ ਛਾਈਆਂ ਤੋਂ ਨਾ ਇਕੱਲਾ ਦਹੀਂ ਵਰਤ ਕੇ ਦੇਖਿਓ। ਅਤੇ ਪਹਿਲਾਂ ਵੈਸੇ ਮੈਂ ਬਹੁਤ ਚੀਜ਼ਾਂ ਵਰਤੀਆਂ ਆ, ਵੈਸੇ ਇੰਨੀਆਂ ਵੀ ਨਹੀਂ ਵਰਤੀਆਂ ਹੈਗੀਆਂ ਵੀ ਜਿਹੜੀ ਮੈਨੂੰ ਚੰਗੀ ਲੱਗੇ ਜਾਂ ਕਿੱਦਾਂ ਵੀ, ਹੈ ਨਾ। ਮੈਂ ਬਹੁਤਾ ਮੇਕਅਪ ਨਹੀਂ ਕਰਦੀ ਹੈਗੀ ਅਤੇ ਨਾ ਮੈਨੂੰ ਬਹੁਤਾ ਸ਼ੂਟ ਕਰਦਾ ਆ। ਅਤੇ ਸਿੰਪਲੀ ਤੌਰ 'ਤੇ ਪਿਛਲੇ ਦਿਨਾਂ 'ਚ ਮੈਂ ਨਾ ਉਹ ਨਾਰੀਅਲ ਦਾ ਤੇਲ ਅਤੇ ਦੂਜਾ ਕੀ ਕਹਿੰਦੇ ਉਹਨੂੰ, ਐਲੋਵੇਰਾ ਜੈਲ, ਇਹ ਮਿਕਸ ਕਰਕੇ ਲਾਇਆ ਸੀ। ਕੁਛ ਫਰਕ ਪਿਆ ਮੇਰੇ ਫੇਸ ਨੂੰ, ਪਰ ਬਹੁਤਾ ਨਹੀਂ ਪਿਆ। ਅਤੇ ਉਹ ਤੋਂ ਬਾਅਦ ਮੈਨੂੰ ਇਹ ਤਰੀਕਾ ਵਧੀਆ ਲੱਗਾ ਅਤੇ ਇਹ ਮੈਂ ਅਪਣਾਇਆ। ਇਹਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਾ ਵੀ ਇੱਕਦਮ ਚਿਹਰਾ ਸਾਫ਼ ਹੋ ਜਾਂਦਾ ਆ। ਅਤੇ ਬਹੁਤ ਵਧੀਆ ਟ੍ਰਿਕ ਆ ਆਪਣੇ ਲਈ। ਅਸੀਂ ਤਾਂ ਚਲੋ ਟਾਈਮ ਕੱਢਦੀਆਂ ਨਹੀਂ ਹੈਗੇ ਆਪਣੇ ਘਰ ਵਾਸਤੇ, ਬੱਚਿਆਂ ਵਾਸਤੇ ਟਾਈਮ ਪੂਰਾ ਪੂਰਾ ਕੱਢਦੀਆਂ। ਭੈਣਾਂ ਨੂੰ ਚਾਹੀਦਾ ਵੀ ਆਪਣੇ ਵਾਸਤੇ ਵੀ ਟਾਈਮ ਕੱਢਣ, ਆਪਣੀ ਸਿਹਤ ਦਾ ਵੀ ਖਿਆਲ ਰੱਖਣ ਆਪਣੇ ਫੈਮਿਲੀ ਦੇ ਨਾਲ ਨਾਲ। ਅਤੇ ਸੋ ਇਹ ਗੱਲ ਹੈ, ਜੇ ਆਪਾਂ ਆਪਣੀ ਸਿਹਤ ਦਾ ਖਿਆਲ ਰੱਖਾਂਗੇ ਤਾਂ ਫੇਰ ਹੀ ਸਹੀ।
ਹਾਂਜੀ, ਮੌਸਮ ਤਾਂ ਬਾਹਰ ਇਦਾਂ ਦਾ ਹੀ ਆ।
ਅਤੇ ਹੁਣ ਮੈਂ ਆਹ ਕੱਪੜੇ ਥੋੜ੍ਹੇ ਸੀਗੇ ਮੇਰੇ, ਕੱਪੜੇ ਦੇ ਵਿੱਚ ਜਮਾਂ ਹੋਣ ਦੇਈਦੇ ਨਹੀਂ ਹੈਗੇ ਅਤੇ ਫਟਾਫਟ ਧੋ ਲਈਦੇ ਨਾਲੋਂ ਨਾਲ ਹੀ। ਅਤੇ ਮਸ਼ੀਨ ਚਲਾ ਲਈਏ ਮਿੰਟੋ ਮਿੰਟ ਗੇੜਾ। ਆਹ ਦੇਖੋ, ਮੀਂਹ ਪੈਣ ਡਿਆ ਤਾਂ ਕਣਮਣ ਕਣਮਣ ਹੋ ਰਹੀ ਆ। ਮੀਂਹ ਵੀ ਕਾਹਦਾ, ਰੱਬ ਦੇ ਰੰਗ ਆ। ਹੁਣ ਲਾਉਣ ਲੱਗੀ ਮਸ਼ੀਨ ਮੈਂ। ਦੇਖੋ ਜੀ, ਲੋੜ ਤਾਂ ਹੈ ਨਹੀਂ ਮੀਂਹ ਦੀ, ਪਰ ਜੋ ਉਹਨੂੰ ਮਨਜ਼ੂਰ ਆ, ਹਨਾ। ਇਹਨੇ ਦਿਨ ਤਾਂ ਕੜਾਕੇ ਦੀ ਧੁੱਪ ਲੱਗਦੀ ਹੁੰਦੀ ਸੀਗੀ, ਤੇ ਜਿਹੜਾ ਹੁਣ ਰੱਬ ਨੂੰ ਚੰਗਾ ਲੱਗਦਾ ਜੋ ਕਿਣਮਣ ਕਿਣਮਣ ਆਉਂਦੀ ਹੈ ਤੇ ਮੀਂਹ ਖੁੱਲ੍ਹ ਕੇ ਵੀ ਨਹੀਂ ਆਉਂਦਾ ਹੈਗਾ।
ਵੀ ਖੁੱਲ੍ਹ ਕੇ ਮੀਂਹ ਆਉਂਦਾ ਨਹੀਂ ਹੈਗਾ। ਹੁਣ ਮੈਂ ਲਾ ਦੇਣੀ ਆ ਮਸ਼ੀਨ ਤੇ ਮੇਰੇ ਕੱਪੜੇ ਧੋ ਹੋ ਜਾਣਗੇ। ਆਉਂਦਾ ਪਾਣੀ ਵਿੱਚ ਉਹਦੇ। ਕੱਪੜੇ ਬਸ ਥੋੜ੍ਹੇ ਬਹੁਤੇ ਹੀ ਆ ਤੇ ਧੋ ਲਏ ਸੀਗੇ। ਆ ਦੇਖੋ, ਮੈਂ ਸਵੇਰੇ ਕੀਤਾ ਸ਼ੀਸ਼ਾ ਸਾਫ਼ ਤੇ ਨਾ ਹਨਾ ਸਾਫ਼ ਕਰੋ ਤਾਂ ਹੋਰ ਤਰ੍ਹਾਂ ਲੱਗਦਾ ਰਹਿੰਦਾ। ਹਾਂਜੀ, ਮੇਰਾ ਹੁਣ ਚਿਹਰਾ ਠੀਕ ਲੱਗਦਾ ਨਾ। ਮੈਂ ਦਹੀਂ ਦਾ ਲਾਇਆ ਸੀਗਾ ਬਣਾ ਕੇ ਤੇ ਇਕੱਲਾ ਦਹੀਂ ਮੂੰਹ ਤੇ ਤਾਂ ਇੱਦਾਂ ਕੋਈ ਘੱਟਾ ਮਿੱਟੀ ਧੂਲ ਜੀ ਸਾਫ਼ ਹੋ ਜਾਂਦਾ ਚਿਹਰਾ ਇੱਕਦਮ। ਹਾਂਜੀ, ਕੱਪੜੇ ਤੇ ਮੇਰੇ ਧੋਤੇ ਗਏ ਆ। ਦੇਖੋ, ਕੱਪੜੇ ਥੋੜ੍ਹੇ ਬਹੁਤੇ ਸੀਗੇ। ਕੱਪੜੇ ਤਾਂ ਵੈਸੇ ਰੋਜ਼ ਧੋ ਲਈਦੇ ਆ ਤੇ ਫਿਰ ਘੱਟ ਹੋ ਜਾਂਦੇ ਆ। ਚਲੋ, ਅੱਜ ਕੱਲ੍ਹ ਦੇ ਕੱਪੜੇ ਜਿਹੜੇ ਹੁੰਦੇ ਬਹੁਤ ਸੌਖੇ ਹੁੰਦੇ ਧੋਣੇ, ਤੇ ਗੱਲ ਹੁੰਦੀ ਸਿਆਲਾਂ ਦੀ ਵੀ ਸੁੱਕਦੇ ਨਹੀਂ ਛੇਤੀ। ਤਾਂ ਰੋਟੀ ਵਾਲੇ ਪੌਣੇ ਵੀ ਧੋ ਲਏ ਆ ਮੈਂ। ਤੇ ਦੇਖੋ ਜੀ, ਰੋਟੀ ਕਰਕੇ ਭੱਜੇ ਫਿਰਦੇ ਕਦੀ ਇੱਧਰ ਕਦੀ ਉੱਧਰ ਹੈ ਨਾ, ਤੇ ਰੋਟੀ ਵਾਸਤੇ ਆਪਾਂ ਮਿਹਨਤ ਕਰਦੇ ਹਾਂ। ਦੇਖੋ, ਨਾਲ ਛਿੱਟਾਂ ਵੀ ਆ ਗਈਆਂ ਥੋੜ੍ਹ ਥੋੜ੍ਹੀਆਂ। ਤੇ ਜਦੋਂ ਕਣਕਾਂ ਹੁੰਦੀਆਂ ਨੇ ਇੱਥੇ ਕਿਤੇ ਹਰ ਸਾਲ ਹੀ ਰੱਬ ਨੂੰ ਜਿੱਦਾਂ ਚੰਗਾ ਲੱਗਦਾ ਉੱਦਾਂ ਹੀ ਹੁੰਦੀ ਹੈ ਕਣਕਾਂ ਤੇ। ਇੱਕ ਵਾਰੀ ਤਾਂ ਬਹੁਤ ਮੀਂਹ ਆ ਗਿਆ, ਕਣਕਾਂ ਕਾਲੀਆਂ ਹੋ ਗਈਆਂ ਸੀਗੀਆਂ ਤੇ ਨਾ ਆਟਾ ਪੀਹਣ ਜੋਗੀਆਂ ਤੇ ਨਾ ਵੈਸੇ ਪਸ਼ੂਆਂ ਦੇ ਚਲੋ ਕੰਮ ਆ ਗਈਆਂ ਸੀ ਪੇੜੇ ਨੂੰ। ਤੇ ਦੇਖੋ ਕਿੱਦਾਂ ਬੱਦਲ ਹੋਇਆ ਆ, ਇੰਨਾ ਕਿਤੇ ਜ਼ਿਆਦਾ ਬੱਦਲ। ਕੱਪੜੇ ਧੋ ਲਿਆ ਤੇ ਕੱਪੜੇ ਹੁਣ ਮੇਰੇ ਨੇ ਸੁੱਕ ਜਾਣੇ, ਨਾਲ ਸੁਕਾਏ ਵੀ ਆ ਮੈਂ। ਤੇ ਬੱਦਲ ਬਹੁਤ ਜ਼ਿਆਦਾ ਹੋਇਆ ਆ, ਬਰਾਊ ਜਿਹਾ ਹੋਇਆ ਆ ਤੇ ਕਣੀਆਂ ਵੀ ਪੈ ਰਹੀਆਂ। ਜਿੱਦਾਂ ਕਹਿੰਦੇ ਨਾ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਆ, ਉਹ ਹਿਸਾਬ ਹੋਇਆ। ਹਾਂਜੀ, ਮੌਸਮ ਇਦਾਂ ਦਾ ਹੀ ਆ। ਕੱਪੜੇ ਕੁੱਪੜੇ ਧੋ ਲਏ ਆ ਮੈਂ ਤੇ ਚਲੋ ਆਪੇ ਸੁੱਕਦੇ ਰਹਿਣਗੇ। ਤੇ ਸਮਾਂ ਕਿ ਹੁਣ ਗਰਮੀ ਆ ਗਈ ਆ ਤਾਂ ਕਵਰ ਵੀ ਲਾਹ ਕੇ ਰੱਖ ਲਿਆ ਏਸੀ ਤੋਂ, ਤੇ ਏਸੀ ਹਜੇ ਜੂਨ ਜੁਲਾਈ ਚ ਲੱਗੂਗਾ, ਹੁਣ ਇਹ ਨਹੀਂ ਲੱਗਣਾ ਹੈਗਾ। ਕਣੀਆਂ ਆ ਗਈਆਂ ਤੇ ਕੱਪੜਿਆਂ ਦਾ ਕੰਮ ਮੇਰਾ ਹੋ ਗਿਆ ਫਿਨਿਸ਼, ਥੋੜ੍ਹੇ ਬਹੁਤੇ ਕੱਪੜੇ ਸੀਗੇ। ਤੇ ਹੁਣ ਚੱਲਦੇ ਆ ਨੀਚੇ। ਤੇ ਦੇਖੋ, ਕਣੀਆਂ ਵੀ ਇੱਦਾਂ ਹੀ ਆ।
ਬਣਾਈ ਦਾਲ। ਦਾਲ ਬਣਾ ਲਈ ਮੈਂ ਸਵੇਰੇ ਤੇ ਅੱਜ ਪਤਾ ਨਹੀਂ ਕੀ ਹੋ ਗਿਆ। ਉੱਦਾਂ ਵੈਸੇ ਦਾਲ ਤੇ ਮੇਰੀ ਬਣ ਗਈ ਅੱਜ, ਤੇ ਪਰ ਮੇਰੇ ਨਾ ਕੁੱਕਰ ਵਿਚਾਰਾ ਕਾਲਾ ਹੋ ਗਿਆ। ਦੇਖੋ ਕਿੱਦਾਂ ਦਾ ਮੂੰਹ ਹੋ ਗਿਆ ਇਹਦਾ। ਤੇ ਅੱਜ ਜਿੱਦਾਂ ਨਾ ਉਹ ਲਿਫਾਫੇ ਜਿਹੇ ਬਹੁਤ ਇਕੱਠੇ ਹੋਏ ਸੀਗੇ, ਤਾਂ ਵਿਸਾਖੀ ਦੇ ਪ੍ਰੋਗਰਾਮ ਤਾਂ ਚੱਲਦੇ ਰਹੇ ਤੇ ਫਿਰ ਅੱਗ ਬਾਲੀ ਨਹੀਂ, ਤੇ ਇੱਦਾਂ ਹੀ ਇਕੱਠੇ ਹੁੰਦੇ ਰਹੇ, ਮੈਂ ਇਕੱਠੇ ਕਰਦੀ ਰਹੀ, ਬੋਰਾ ਭਰ ਕੇ ਰੱਖ ਲਿਆ ਕਾਗਜ਼ਾਂ ਦਾ। ਤੇ ਉਹ ਫਿਰ ਮੈਂ ਸਵੇਰੇ ਅੱਗ ਬਾਲੀ ਤੇ ਨਾਲੇ ਬਣਾਈ ਦਾਲ। ਤੁਹਾਨੂੰ ਪਤਾ ਵੀ ਕਾਗਜ਼ ਇਕੱਠੇ ਹੁੰਦੇ ਤੇ ਫਿਰ ਕਿੱਦਾਂ ਲੰਬ ਪੈਂਦੀ ਆ। ਤੇ ਮੈਂ ਦੇਖਿਆ, ਮੈਂ ਕੰਮ ਕੁਮ ਕਰਦੀ ਰਹੀ ਤੇ ਕੁੱਕਰ ਮੇਰਾ ਕਾਲਾ ਹੋ ਗਿਆ, ਪਰ ਦਾਲ ਸੋਹਣੀ ਬਣ ਗਈ ਵਿੱਚ। ਜਿਹੜੀ ਚੁੱਲ੍ਹੇ ਦੀ ਦਾਲ ਸਬਜ਼ੀ ਹੁੰਦੀ ਹੈ ਜਾਂ ਰੋਟੀ ਹੁੰਦੀ ਹੈ, ਬਹੁਤ ਸੋਹਣੀ ਸਵਾਦ ਬਣਦੀ ਆ। ਤੇ ਉਨੀ ਗੈਸ 'ਤੇ ਨਹੀਂ ਵਧੀਆ ਬਣਦੀ ਹੈਗੀ, ਤੇ ਇਸ ਕਰਕੇ ਚੁੱਲ੍ਹਾ ਵਿੱਚ ਬਾਲਣਾ ਚਾਹੀਦਾ ਆ। ਤੇ ਮੈਂ ਕਦੀ ਉਹ ਸੌਰੀ, ਕੂੜਾ ਨਹੀਂ, ਲਿਫਾਫੇ ਲਫੂਫੇ ਸਿੱਟੇ ਢੇਰ ਤੇ, ਚੁੱਲ੍ਹੇ 'ਤੇ ਬਾਲ ਲਈਦੇ ਹੁੰਦੇ ਤੇ ਨਾਲੇ ਅੱਗ ਸੋਹਣੀ ਬਲ ਜਾਂਦੀ ਆ। ਤੇ ਹੁਣ ਬਣਾਉਣ ਲੱਗੀ ਮੈਂ, ਸਵੇਰੇ ਦਾਲ ਬਣਾਈ ਸੀ, ਹੁਣ ਬਣਾਇਆ ਮੈਂ, ਬਣਾਉਣਾ ਘੀਆ। ਦੇਖੋ, ਘੀਆ ਬਣਾਉਣਾ ਅੱਜ ਤੇ ਬਸ ਦੋ ਹੀ ਬਣਾ ਲੈਣੇ ਬਹੁਤ ਆ। ਤੇ ਘੀਆ ਬਣਾਉਣਾ, ਘੀਆ ਬਹੁਤ ਵਧੀਆ ਬਣਦਾ ਆ। ਘੀਆ ਆਪਾਂ ਨੂੰ ਖਾਣਾ ਚਾਹੀਦਾ ਆ। ਦੇਖੋ ਨਾਲ ਇੱਕ ਗੰਢਾ ਤੇ ਇੱਕ ਲਸਣ ਦੀ, ਥੋੜ੍ਹਾ ਬਹੁਤ ਅਦਰਕ ਪਾਉਣਾ ਆ। ਦੇਖੋ ਆਹ ਆਪਾਂ ਚਰ ਕੇ। ਹੁਣ ਮੈਂ ਕੱਟ ਲਵਾਂ ਸਬਜ਼ੀ, ਤੇ ਸਬਜ਼ੀ ਕੱਟ ਲਵਾਂ ਤੇ ਨਾਲੇ ਬਣਾ ਲਵਾਂ। ਦੇਖੋ ਜੀ, ਬੀਬੀਆਂ ਭੈਣਾਂ ਦਾ ਇਹੀ ਕੰਮ ਆ, ਹਾਊਸ ਵਾਈਫਾਂ ਦਾ। ਰੋਟੀ ਪਾਣੀ ਕਰ ਲਿਆ, ਬਣਾ ਲਿਆ, ਇੱਕ ਟਾਈਮ ਦਾ ਖਾ ਲਿਆ, ਦੋ ਟਾਈਮ ਦਾ ਫੇਰ ਸ਼ੁਰੂ ਫਿਕਰ। ਜ਼ਿੰਦਗੀ ਤਾਂ ਚੱਲਦੀ ਜਾਣੀ ਹੈ, ਚੱਲਦੀ ਰਹਿਣੀ ਆ। ਤੇ ਹਾਂਜੀ, ਮੈਂ ਘੀਏ ਦੀ ਸਬਜ਼ੀ ਕੱਟ ਲਈ ਆ ਤੇ ਤੜਕਾ ਮੇਰਾ ਭੁੱਜ ਗਿਆ ਤੇ ਹੁਣ ਮੈਂ ਮਿਰਚ ਮਸਾਲਾ ਪਾਉਣਾ ਜਿੰਨੀ ਕਿ ਮੈਨੂੰ ਮਤਲਬ ਹਲਦੀ ਦਾ ਚਮਚ, ਹਲਦੀ ਦਾ ਇੱਕ, ਲੂਣ ਦਾ ਤੇ ਇੱਕ ਮਸਾਲੇ ਦਾ। ਸਿੰਪਲ ਸਾਦੇ ਤਰੀਕੇ ਨਾਲ ਬਣਾਉਣੀ ਆ ਸਬਜ਼ੀ ਇਹ, ਤੇ ਕੋਈ ਆਪਾਂ ਕੋਈ ਚੀਜ਼ਾਂ ਪਾਉਣ ਨੂੰ ਜਿੰਨੀਆਂ ਮਰਜ਼ੀ ਪਾਈ ਜਾਓ। ਤੇ ਥੋੜ੍ਹਾ ਜਿਹਾ ਇਹ ਘਰ ਦੀ ਕੁੱਟੀ ਮਿਰਚ ਆ, ਬਹੁਤ ਤੇਜ਼ ਆ, ਲਾਲ ਮਿਰਚ ਆ ਇਹ, ਤੇ ਇਸ ਕਰਕੇ ਮੈਂ ਹਿਸਾਬ ਦੀ ਪਾਈ ਆ। ਆਹ ਸਬਜ਼ੀ ਭਿਉਂ ਕੇ ਰੱਖ ਲਈ ਸੀ ਮੈਂ, ਤੇ ਹੁਣ ਮੈਂ ਪਾ ਦੇਣੀ ਵਿੱਚ। ਤੇ ਬਹੁਤਾ ਪਾਣੀ ਨਹੀਂ ਪਾਉਣਾ, ਕਿਉਂਕਿ ਪਾਣੀ ਆਪ ਹੀ ਛੱਡ ਦਿੰਦੀ ਆ ਇਹ, ਪਾਣੀ ਇਹਦੇ ਵਿੱਚ ਬਹੁਤ ਹੁੰਦਾ ਆ। ਸਬਜ਼ੀ ਮੇਰੀ ਘੀਏ ਦੀ ਟੇਸਟੀ ਟੇਸਟੀ ਬਣਦੀ ਪਈ ਆ ਤੇ ਹੋ ਜਾਣੀ ਤਿਆਰ ਬਣ ਕੇ। ਤੜਕਾ ਲੱਗ ਗਿਆ ਤੇ ਮੈਂ ਇਹਨੂੰ ਰੱਖ ਦੇਣਾ ਸਿਮ ਤੇ, ਤੇ ਫਿਰ ਸਵਾਦ ਨਾਲ ਘੀਏ ਦੀ ਸਬਜ਼ੀ ਖਾਵਾਂਗੇ, ਹੈਨਾ। ਤਾਂ ਦੇਖੋ ਧੁੱਪ ਕਿੰਨੀ ਕੜਾਕੇ ਦੀ ਚੜ੍ਹੀ ਆ ਬਾਹਰ, ਛਿੱਟਾਂ ਪਈਆਂ ਸੀਗੀਆਂ, ਛਿੱਟਾਂ ਪੈ ਕੇ ਤੇ ਫਿਰ ਉਹੀ ਮੌਸਮ ਦਾ ਹਾਲ ਜਿਹਾ ਹੋ ਗਿਆ।
ਤੇ ਚਲੋ ਜੀ, ਮਿਰਚ ਮਸਾਲਾ ਵੀ। ਹਾਂਜੀ, ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ ਘੇ ਦੀ, ਬਹੁਤ ਟੇਸਟੀ, ਵਿੱਚ ਦੇਸੀ ਘੇ ਪਾ ਕੇ ਤੇ ਫਿਰ ਰੋਟੀ ਖਾਧੀ ਆ। ਤੇ ਇੱਧਰ ਫਿਰ ਸਵੇਰੇ ਧੋਤੇ ਸੀ ਮੈਂ ਦਾਣੇ। ਹਾਂਜੀ, ਧੋਤੇ ਸੀ ਦਾਣੇ, ਦੇਖੋ ਕਿੰਨੇ ਸੋਹਣੇ ਆ, ਇਹਨੂੰ ਚਮਕਣ ਡੇ ਸੋਨੇ ਵਾਂਗੂ ਹਨਾ। ਕੱਲਾ ਕੱਲਾ ਦਾਣਾ ਸਾਫ਼ ਹੋ ਗਿਆ, ਜੋ ਵਿੱਚ ਮਿੱਟੀ ਘੱਟਾ ਸਭ ਨਿਕਲ ਗਿਆ ਬਾਹਰ। ਤੇ ਇਦਾਂ ਦਾਣੇ ਸੋਹਣੇ ਸਵਾਰੇ ਜਾਣ ਦਾ ਆਟਾ ਵੀ ਸੋਹਣਾ ਆਉਂਦਾ ਆ ਤੇ ਰੋਟੀ ਵੀ ਬਹੁਤ ਸੋਹਣੀ ਆਉਂਦੀ ਆ, ਇਹਨੂੰ ਚਿੱਟੀ ਰੋਟੀ ਆਉਂਦੀ ਆ ਤੇ ਦੇਖਣ ਨੂੰ ਵੀ ਚੰਗੀ ਲੱਗਦੀ ਆ ਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਹੈ ਨਾ। ਤੇ ਜਦੋਂ ਵੀ ਮੈਂ ਨਾ ਆਟਾ ਭਿਉਂਦੀ ਹੁੰਦੀ ਆ ਤੇ ਮੈਂ ਇਦਾਂ ਹੀ ਭਿਉਂਦੀ ਹੁੰਦੀ ਆ ਜਦ ਤੱਕ ਮੇਰਾ ਥੋੜ੍ਹਾ ਆਟਾ ਰਹਿ ਜਾਂਦਾ ਆ। ਦੇਖੋ ਜੀ, ਖਤਮ ਹੋਏ ਤਾਂ ਆਪਾਂ ਲਿਆਉਣਾ ਹੀ ਆ, ਇਹਦੇ ਨਾਲੋਂ ਪਹਿਲਾਂ ਪਹਿਲਾਂ ਪ੍ਰਬੰਧ ਕਰ ਲਓ ਹੈ ਨਾ। ਤੇ ਇਹ ਮੇਰੀ ਆਦਤ ਆ ਵੀ ਆਟਾ ਨਾ ਚਲੋ ਮੁੱਕੇ, ਕੋਈ ਚੀਜ਼ ਨਹੀਂ ਮੁੱਕਣ ਦੇਈਦੀ ਤੇ ਮੁਕਾ ਕੇ ਵੀ ਲਿਆਉਣੀ ਆ। ਤੇ ਡਰਮ ਕੱਢ ਲਿਆ ਬਾਹਰ ਸਵੇਰੇ, ਪੁਰਾਣੇ ਦਾਣੇ ਹੁਣ ਕੱਢ ਲਏ ਵਿੱਚੋਂ ਤੇ ਨਵੇਂ ਹੁਣ ਦਾਣੇ ਪਾਉਣੇ ਵਿੱਚ ਇਹਦੇ। ਵਾਹਿਗੁਰੂ ਸਾਰਿਆਂ ਦੇ ਕਰਮਾਂ 'ਚ ਕਰੇ ਹੈ ਨਾ ਨਵੇਂ ਦਾਣੇ। ਤੇ ਬਸ ਪ੍ਰੋਗਰਾਮ ਹੋ ਜਾਣਾ ਸ਼ੁਰੂ ਹੁਣ ਵਾਢੀਆਂ ਦਾ ਵੀ। ਤੇ ਦਾਣੇ ਮੇਰੇ ਤਕਰੀਬਨ ਸੁੱਕ ਗਏ, ਇੱਕ ਵਾਰ ਧੁੱਪਾਂ ਲਵਾ ਕੇ ਤੇ ਫਿਰ ਇਹਨੂੰ ਛੱਡ ਕੇ ਆਉਣਾ ਚੱਕੀ ਤੇ ਹੈ ਨਾ, ਤੇ ਚੰਗੀ ਤਰ੍ਹਾਂ ਸੁੱਕ ਜਾਣ, ਮੈਂ ਕਿਹਾ ਇੱਕਦਮ ਸਾਫ਼ ਹੋ ਜਾਣ, ਵਧੀਆ ਜੇ। ਤੇ ਨਾਲੇ ਸ਼ਾਮ ਨੂੰ ਤੁਹਾਨੂੰ ਹੈ ਨਾ ਜਾਵਾਂਗੇ ਨਵੇਂ ਘਰ, ਯਾਨੀ ਗੋਲੂ ਘਰ, ਤੇ ਸ਼ਾਮ ਦਾ ਪ੍ਰੋਗਰਾਮ ਆ। ਹਾਂਜੀ, ਮੈਂ ਘਰ ਦੇ ਕੰਮ ਕਾਰ ਨਿਬੇੜ ਕੇ ਆ ਗਈ ਹਾਂ ਤੇ ਰਾਣੋ ਭੈਣ ਜੀ ਦੇ ਘਰ। ਤੇ ਛੋਟਾ ਜਿਹਾ ਗੋਲੂ ਬੱਚਾ ਆ, ਪੋਤਾ ਭੈਣ ਜੀ ਹੁਣਾਂ ਦਾ, ਤਾਂ ਉਹਨੂੰ ਨਾਮ ਵੈਸੇ ਆਪ ਹੀ ਰੱਖਿਆ ਮੈਂ ਗੋਲੂ, ਤੇ ਨਾਂ ਬਹੁਤ ਸੋਹਣਾ ਉਹਦਾ, ਤੇ ਮੈਂ ਪਿਆਰ ਨਾਲ ਰੱਖਿਆ। ਤੇ ਇਹਨਾਂ ਦੇ ਘਰ ਚੌਂਕੀ ਆ ਅੱਜ ਤੇ ਨਰਾਤੇ ਚੱਲਣ ਡੇ ਮਾਤਾ ਰਾਣੀ ਦੇ, ਤੇ ਬੀਬੀਆਂ ਭੇਟਾ ਗਾ ਰਹੀਆਂ, ਬੜਾ ਆਨੰਦ ਆਉਂਦਾ ਸੁਣ ਕੇ। ਤੇ ਆਪਾਂ ਇੱਦਾਂ ਮਤਲਬ ਵੀਡੀਓ ਨਹੀਂ ਲਾ ਸਕਦੇ ਹਾਂ ਤੇ ਕਾਪੀਰਾਈਟ ਆ ਜਾਂਦਾ, ਤਾਂ ਰਿਕਾਰਡਿੰਗ ਲਾ ਕੇ ਦੱਸਣਾ ਪੈਂਦਾ ਆ। ਤੇ ਬੀਬੀਆਂ ਬੈਠੀਆਂ ਭੇਟਾ ਗਾਉਣ ਡਈਆਂ। ਤਾਂ ਦੇਖੋ ਜੀ, ਪਹਿਲਾਂ ਥਾਂ ਹੁੰਦਾ ਸੀ ਇਹ ਉੱਦਾਂ ਹੀ ਖਾਲੀ ਹੁੰਦਾ ਸੀ ਓਪਨ। ਜਦੋਂ ਭੈਣ ਜੀ ਹੁਣੀ ਇੱਥੇ ਆਏ ਆ ਤਾਂ ਉਦੋਂ ਦੇ ਬਸ ਦੇ ਮੇਲੇ ਲੱਗਦੇ ਰਹੇ ਆ, ਪ੍ਰੋਗਰਾਮ ਬੜੇ ਹੁੰਦੇ ਰਹੇ ਆ। ਤੇ ਥਾਂ ਉੱਤੇ ਖਾਲੀ ਹੁੰਦਾ ਸੀਗਾ ਤੇ ਬੱਚੇ ਜਦੋਂ ਖੇਡਣਾ ਨਾ ਤੇ ਬਾਲ ਚੱਕਣ ਜਾਣਾ ਤੇ ਬਾਲ ਮਤਲਬ ਡਿੱਗ ਡਿੱਗ ਜਾਣੀ ਉਸ ਘਰ ਵਿੱਚ, ਤੇ ਡਰਦਾ ਕੋਈ ਜਾਂਦਾ ਨਹੀਂ ਸੀ ਹੁੰਦਾ ਵੀ ਕਹਿੰਦੇ ਅਸੀਂ ਨਹੀਂ ਜਾਣਾ ਹੈਗਾ ਉਸ ਥਾਂ 'ਤੇ ਹੈ ਨਾ। ਜਦੋਂ ਭੈਣ ਜੀ ਹੁਣੀ ਆਏ ਤੇ ਬਹੁਤ ਵਧੀਆ ਮਤਲਬ ਰੌਣਕ ਹੋਈ ਸਾਡੇ ਗੁਆਂਢ, ਬਹੁਤ ਸੋਹਣਾ ਹੋ ਗਿਆ ਹੈ ਨਾ। ਤੇ ਸਾਰੇ ਵਸਦੇ ਰਹਿਣ, ਵਸਦੇ ਚੰਗੇ ਲੱਗਦੇ ਆ। ਤੇ ਸਾਲ ਬਾਅਦ ਜਿੱਦਾਂ ਚੌਂਕੀ ਹੁੰਦੀ ਬਾਬਾ ਬਾਲਕ ਨਾਥ ਜੀ ਦੀ ਉਦੋਂ ਕਰਾਉਂਦੇ ਆ, ਤੇ ਉਹ ਤੋਂ ਪਹਿਲਾਂ ਸੁਖਮਨੀ ਸਾਹਿਬ ਹੁੰਦੇ ਪੰਜ, ਉਦੋਂ ਵੀ ਬੜੀ ਸੇਵਾ ਹੁੰਦੀ ਆ ਤੇ ਤਿਲ ਫੁੱਲ ਜੋ ਵੀ ਲੰਗਰ ਲਾਉਂਦੇ ਹੁੰਦੇ ਆ ਤੇ ਬਹੁਤ ਸੇਵਾ ਮਨੋਂ ਕਰਦੇ ਆ ਜਿੱਦਾਂ। ਤੇ ਹੁਣ ਮਾਤਾ ਰਾਣੀ ਦੀ ਚੌਂਕੀ ਆ ਤੇ ਹੁਣ ਵੀ ਲੰਗਰ ਮਤਲਬ ਆਪ ਹੀ ਸਾਰਾ ਬਣਾ ਲੈਂਦੇ ਆ। ਦੇਖੋ ਰੀਤ ਮੇਰੀ ਖੇਡਣ ਡਈ ਇੱਧਰ ਬਾਲ ਦੇ ਨਾਲ ਤੇ ਬਸ ਖੁਸ਼ ਆ ਤੇ ਕਹਿੰਦੇ ਖੇਡਣ ਡਈ ਆ ਤੇ ਕਹਿੰਦੀ ਦੇਖੋ ਮੇਰੇ ਵੱਲ ਮੈਂ ਕਿੱਦਾਂ। ਤੇ ਭੈਣ ਜੀ ਹੁਣਾਂ ਲੰਗਰ ਵੀ ਆਪ ਹੀ ਬਣਾਇਆ ਤੇ ਲੰਗਰ ਵੀ ਮਾਤਾ ਰਾਣੀ ਦਾ ਬੜਾ ਸਵਾਦ। ਦੇਖੋ ਜੀ, ਲੰਗਰ ਤਾਂ ਸਵਾਦ ਹੀ ਹੁੰਦਾ ਆ। ਤੇ ਆਲੂਆਂ ਦੀ ਸਬਜ਼ੀ ਤੇ ਨਾਲ ਦਾਲ ਬਣਾਈ ਆ।
ਤੇ ਨਾਲ ਪ੍ਰਸ਼ਾਦ ਬਣਾਇਆ ਮਾਤਾ ਰਾਣੀ ਦਾ। ਤੇ ਇੱਧਰ ਸੰਗਤਾਂ ਸੇਵਾ ਕਰਨ ਡਈਆਂ ਆ ਲੰਗਰ ਪ੍ਰਸ਼ਾਦਿਆਂ ਦੀ। ਤੇ ਦੇਖੋ ਜੀ, ਇੱਦਾਂ ਹੀ ਪ੍ਰੋਗਰਾਮ ਚੱਲਦੇ ਰਹਿਣ ਤਾਂ ਖੁਸ਼ੀਆਂ ਲੱਗੀਆਂ ਰਹਿਣ ਤੇ ਵਾਹਿਗੁਰੂ ਸਾਰਿਆਂ 'ਤੇ ਮਿਹਰ ਕਰੇ, ਹੈ ਨਾ। ਤੇ ਲੰਗਰ ਚੱਲਦੇ ਪਏ ਆ ਤੇ ਇੱਧਰ ਬੱਚੇ ਖੇਡਣ ਡਏ ਆ। ਜਿੱਥੇ ਦੇਖੋ ਜੀ ਬੰਦਾ ਬਹਿੰਦਾ ਆ, ਰੌਣਕਾਂ ਲੱਗ ਜਾਂਦੀਆਂ। ਦੇਖੋ ਜੋਤ ਦੇਖ ਕੇ ਭੱਜ ਗਿਆ, ਮੈਂ ਕਿਹਾ ਇੱਧਰ ਆ, ਵੀਡੀਓ 'ਚ ਆ ਜਾ। ਤੇ ਹਾਂਜੀ, ਚੌਂਕੀ ਤੋਂ ਬਾਅਦ ਫਿਰ ਇੱਧਰ ਆਰਤੀ ਸ਼ੁਰੂ ਹੋ ਗਈ ਆ ਤੇ ਸਾਰੀਆਂ ਭੈਣਾਂ ਨੇ, ਸੰਗਤਾਂ ਨੇ ਤੇ ਆਰਤੀ ਮਤਲਬ ਮਾਤਾ ਰਾਣੀ ਦੀ ਕੀਤੀ ਆ। ਤੇ ਦੇਖੋ ਜੋਤ ਫੜ ਕੇ ਤੇ ਵਾਰੀ ਵਾਰੀ ਸਾਰਿਆਂ ਨੇ ਜਿੱਦਾਂ ਹਾਜ਼ਰੀ ਲਾਈ ਆ ਤੇ ਲਾਉਣੀ ਚਾਹੀਦੀ। ਮਾਤਾ ਰਾਣੀ ਸਾਰਿਆਂ 'ਤੇ ਮਿਹਰ ਕਰੇ, ਹੈ ਨਾ, ਆਪਣਾ ਮਿਹਰ ਭਰਿਆ ਹੱਥ ਰੱਖੇ, ਦੁੱਖ ਕਲੇਸ਼ ਸਾਰਿਆਂ ਦੇ ਦੂਰ ਕਰੇ ਮਾਂ ਸ਼ੇਰਾਂ ਵਾਲੀ, ਤਾਂ ਆਪਣੀ ਕਿਰਪਾ ਇੱਦਾਂ ਬਣਾਈ ਰੱਖੇ ਸਾਰਿਆਂ 'ਤੇ। ਤੇ ਇੱਧਰ ਮੈਂ ਹੁਣ ਆਰਤੀ ਕਰੂੰਗੀ ਤੇ ਮਾਤਾ ਰਾਣੀ ਅੱਗੇ ਅਰਦਾਸ ਬੇਨਤੀ ਕਰੂੰਗੀ। ਮਾਤਾ ਰਾਣੀ, ਅਰਦਾਸ ਬੇਨਤੀ ਆ, ਤੰਦਰੁਸਤੀ ਦੇ ਸਾਰਿਆਂ ਨੂੰ, ਆਪਣਾ ਮਿਹਰ ਭਰਿਆ ਹੱਥ ਰੱਖ ਸਾਰਿਆਂ 'ਤੇ, ਕਿਰਪਾ ਕਰ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਤੰਦਰੁਸਤੀ ਬਖਸ਼ ਸਾਰਿਆਂ ਨੂੰ। ਤੇ ਬਸ ਇਹੀ ਮੰਗਦੇ ਹਾਂ ਤੇ ਭਲਾ ਕਰ ਸਾਰਿਆਂ ਦਾ ਮਾਤਾ ਰਾਣੀ, ਹੈ ਨਾ, ਕਿਸੇ ਦਾ ਬੁਰਾ ਨਾ ਕਰ, ਸਾਰਿਆਂ ਦਾ ਭਲਾ ਕਰ ਤੇ ਅੰਗ ਸੰਗ ਹੋ ਕੇ ਸਹਾਈ ਹੋ ਮਹਾਮਾਈ, ਕੋਈ ਦੁੱਖ ਨਾ ਦਿਖਾਈ। ਤਾਂ ਬਸ ਆਪਣੀ ਇੱਦਾਂ ਹੀ ਕਿਰਪਾ ਬਣਾਈ ਰੱਖੀ। ਤੇ ਦੇਖੋ ਸਾਰਿਆਂ ਹਾਜ਼ਰੀ ਲਵਾਈ ਆ। ਹਾਂਜੀ, ਆਰਤੀ ਤੋਂ ਬਾਅਦ ਤੇ ਫਿਰ ਕੰਜਕਾਂ ਤੋਂ ਮਤਲਬ ਸ਼ੁਰੂਆਤ ਕੀਤਾ ਲੰਗਰ ਤੇ ਕੰਜਕਾਂ ਬਿਠਾਈਆਂ ਤੇ ਨਾਲ ਮੇਰੀ ਨਿੱਕੀ ਜਿਹੀ ਰੀਤ ਕੰਜਕ ਤੇ ਕਹਿੰਦੀ ਪਹਿਲਾਂ ਮੈਨੂੰ ਦਿਓ ਖਾਣ ਨੂੰ ਤੇ ਮੈਨੂੰ ਬਹੁਤ ਭੁੱਖ ਲੱਗੀ ਆ। ਦੇਖੋ ਕਿਤੇ ਚਮਚਮਾਣ ਡਈ। ਮੈਂ ਸਮਾਂ ਉਹਨੂੰ ਕਹਿਣ ਡਈ ਆ ਵੀ ਤੂੰ ਲੰਗਰ ਡੋਲ ਨਾ ਲਈ, ਤੇ ਨਹੀਂ, ਉਹਨੂੰ ਬਸ ਕਾਹਲੀ ਬੜੀ ਆ। ਦੇਖੋ ਜੀ, ਬੱਚਿਆਂ ਨੇ ਕਿਹੜਾ ਖਾਣਾ ਹੁੰਦਾ, ਖਰਾਬ ਹੀ ਕਰਨਾ ਹੁੰਦਾ ਜੇ ਕਿੱਦਾਂ, ਹਨਾ। ਤੇ ਬਾਦਸ਼ਾਹੀ ਉਮਰ ਹੁੰਦੀ ਆ ਇਹ, ਕੋਈ ਪਰਵਾਹ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ ਹੈਗਾ। ਤੇ ਉੱਥੇ ਅੰਦਰ ਵੀ ਕੰਜਕਾਂ ਬਿਠਾਈਆਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੇਖੋ ਜੀ ਕੰਜਕਾਂ, ਚੱਲਦੇ ਅੰਦਰ ਤੁਹਾਨੂੰ ਲੈ ਕੇ। ਤੇ ਰੀਤ ਨੂੰ ਮੈਂ ਕਹਿੰਦੀ ਸਾਈਡ 'ਤੇ ਹੋ ਜਾ, ਹੋਰ ਨਾ ਕਿਤੇ ਡਿੱਗ ਜੀ ਰਾਹ ਵਿੱਚ। ਤੇ ਉਹ ਦੇਖੋ ਜੀ ਸੰਗਤਾਂ ਕੰਜਕਾਂ ਬੈਠੀਆਂ ਹੋਈਆਂ ਆ ਲੰਗਰ ਛਕਣ ਨੂੰ। ਤੇ ਮਾਤਾ ਰਾਣੀ ਮਿਹਰ ਕਰੇ ਸਾਰਿਆਂ 'ਤੇ, ਕਿਰਪਾ ਬਣਾਈ ਰੱਖੇ ਆਪਣੀ। ਤੇ ਸਾਰੇ ਮੱਥਾ ਟੇਕਦੇ ਇਹਨਾਂ ਨੂੰ, ਮੈਂ ਵੀ ਮੱਥਾ ਟੇਕਿਆ ਸੀਗਾ ਤੇ ਹੋਰ ਮੱਥਾ ਟੇਕਣਾ ਚਾਹੀਦਾ ਆ। ਤੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਦਾ।